ਹੋ ਗਏ ਤੇ ਇੱਕ ਸਾਡੇ ਪ੍ਰਧਾਨ ਡੱਲੇਵਾਲ ਸਾਹਿਬ, ਜਿਹੜਾ ਕਿ 122 ਡੱਲੇਵਾਲ ਸਾਹਿਬ ਹੋ ਗਏ। ਸੋ ਦੋਸਤੋ, ਜਿਹੜਾ ਕਿ ਤੁਸੀਂ ਸਰਕਾਰ ਨੂੰ ਗੋਡੇ ਭਾਰ ਕਰ ਲਿਆ ਆ, ਸਾਡੇ ਜਿਹੜੇ ਜਗਜੀਤ ਸਿੰਘ ਡੱਲੇਵਾਲ ਜੀ SKM non political ਦੇ ਸੀਨੀਅਰ ਆਗੂ, ਕਿਸਾਨੀ ਦੇ ਥੰਮ੍ਹ, ਕਿਸਾਨਾਂ ਦੇ ਮਸੀਹਾ, ਲੋਕਾਂ ਦੇ ਹਮਦਰਦ, ਜਿਹੜਾ ਕਿ ਹੱਕੀ ਮੰਗਾਂ ਲਈ, ਸਾਰੇ ਵਰਗ ਦੀਆਂ ਮੰਗਾਂ ਨੇ, ਉਹਨਾਂ ਲਈ ਜ਼ਿੰਦਗੀ ਦਾਅ ਤੇ ਲਾ ਦਿੱਤੀ ਆ। ਉਹਨਾਂ ਦੇ ਦੇਖਦੇ ਹੋਏ ਜਿਹੜੇ 122 ਮਰਜੀਵੜੇ ਆ, ਉਹਨਾਂ ਨੇ ਵੀ ਆਪਣੀ ਜ਼ਿੰਦਗੀ ਦਾਅ ਤੇ ਲਾ ਦਿੱਤੀ ਆ ਬਈ ਡੱਲੇਵਾਲ ਸਾਹਿਬ ਨੂੰ ਅਸੀਂ ਕੁਛ ਨਹੀਂ ਹੋਣ ਦੇਣਾ। ਜੇ ਕੋਈ ਸ਼ਹਾਦਤ ਦੇਣੀ ਪਈ ਤਾਂ ਜਿਹੜੇ 121 ਮਰਜੀਵੜੇ ਆ, ਉਹ ਡੱਲੇਵਾਲ ਸਾਹਿਬ ਤੋਂ ਪਹਿਲਾਂ ਸਾਥ ਦੇਣਗੇ। ਇਹ ਚੀਜ਼ ਨੂੰ ਦੇਖਦੇ ਹੋਏ ਤੇ ਸਰਕਾਰ ਵੀ ਗੋਡਿਆਂ ਭਰਨੇ ਹੋਈ ਆ। ਕੱਲ੍ਹ ਕੇਂਦਰ ਸਰਕਾਰ ਦੇ ਮੰਤਰੀ ਮੀਟਿੰਗ ਹੋਈ ਆ, ਜਿਹੜਾ ਕਿ ਉਹਨਾਂ ਨੇ 14 ਫਰਵਰੀ, 14 ਫਰਵਰੀ ਨੂੰ ਮੀਟਿੰਗ ਦਿੱਤੀ ਆ।
14 ਫਰਵਰੀ।
ਉਹ ਵੀ ਭਰਾਵੋ ਕੱਚੀਆਂ ਗੋਲੀਆਂ ਨਹੀਂ ਖੇਡੀਆਂ, ਜਿਵੇਂ ਕਿ ਪਿਛਲੀ ਵਾਰ ਕੁਛ ਅਖੌਤੀ 13 ਅਖੌਤੀ ਜਥੇਬੰਦੀਆਂ ਦਿੱਲੀ ਮੋਰਚਾ ਛੱਡ ਕੇ ਭੱਜੀਆਂ ਸੀਗੀਆਂ। ਸੋ ਡੱਲੇਵਾਲ ਸਾਹਿਬ ਨੇ ਲਿਖਤੀ ਰੂਪ ਦੇ ਵਿੱਚ ਲਈ ਆ ਮੀਟਿੰਗ। ਸੋ ਭਰਾਵੋ, ਇਹਦੇ ਵਿੱਚ ਅਸੀਂ ਅਪੀਲ ਕਰਨਾ ਚਾਹੁੰਦੇ ਆ ਸਾਰੇ ਹੀ ਪੰਜਾਬ ਦੇ ਵਿੱਚ, ਦੇਸ਼ ਦੇ ਲੋਕਾਂ ਨੂੰ ਬਈ ਲੜਾਈ ਇਹ ਹਰ ਵਰਗ ਦੀ ਆ, ਨਾ ਤਾਂ ਇੱਕ ਜਥੇਬੰਦੀ ਦੀ ਆ, ਨਾ ਕਿਸੇ ਬੰਦੇ ਦੀ ਆ। ਸੋ ਭਰਾਵੋ, ਆਪਾਂ ਆਪਣੀਆਂ ਫਸਲਾਂ ਨੂੰ, ਨਸਲਾਂ ਨੂੰ, ਆਪਣੀਆਂ ਜ਼ਮੀਨਾਂ ਨੂੰ ਬਚਾਉਣਾ, ਨਹੀਂ ਤਾਂ ਉਹ ਦਿਨ ਦੂਰ ਨਹੀਂ ਜਦੋਂ ਕਿ ਕਾਰਪੋਰੇਟਾਂ ਦੇ ਹੱਥਾਂ ਵਿੱਚ ਚਲੀਆਂ ਜਾਣਗੀਆਂ। ਜਿਹੜੇ ਅਸੀਂ 121 ਮਰਜੀਵੜੇ ਬੈਠੇ ਆ, ਅਸੀਂ ਵੀ ਘਰਾਂ ਦੇ ਵੱਲ ਧਿਆਨ ਨਹੀਂ ਦਿੱਤਾ। ਘਰ ਵਾਲਿਆਂ ਨੂੰ ਕਹਿਤਾ ਬਈ ਸਾਨੂੰ ਜਿਹੜੀਆਂ ਆਪਣੀਆਂ ਜ਼ਮੀਨਾਂ ਤੇ ਫਸਲਾਂ, ਨਸਲਾਂ ਬਚਾਉਣੀਆਂ ਨੇ, ਜੇ ਸਾਡੀਆਂ ਜ਼ਮੀਨਾਂ ਨਹੀਂ ਬਚਣਗੀਆਂ ਤੇ ਫਿਰ ਅਸੀਂ ਘਰੇ ਵੀ ਜਾ ਕੇ ਕੀ ਕਰਨਾ? ਸੋ ਬੇਨਤੀ ਕਰਦੇ ਹਾਂ ਬਈ ਵੱਡੀਆਂ ਲਾਮਬੰਦੀਆਂ ਕਰਕੇ ਵੱਡੀ ਗਿਣਤੀ ਦੇ ਵਿੱਚ ਆਪਾਂ ਮੋਰਚਿਆਂ ਤੇ ਪਹੁੰਚੀਏ, ਜਿਵੇਂ ਕਿ ਆਪਾਂ ਪਿਛਲੀ ਵਾਰ ਸਰਕਾਰ ਤੇ ਦਬਾਅ ਪਾ ਕੇ ਕਾਲੇ ਖੇਤੀ ਵਾਲੇ ਕਾਨੂੰਨ ਰੱਦ ਕਰਵਾਏ ਸੀ, ਉਸੇ ਤਰੀਕੇ ਨਾਲ ਆਪਾਂ ਸਰਕਾਰ ਤੋਂ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਵਾਈਏ। ਇੱਕ ਮੈਂ ਬੇਨਤੀ ਹੋਰ ਕਰਨਾ ਚਾਹੁੰਦਾ ਦੇ ਵਿੱਚ, ਸੋ ਭਰਾਵੋ, ਜਿਹੜੇ ਸਾਡੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਜੀ ਆਗੂ ਹੈਗੇ ਆ, ਕਿਸਾਨੀ ਦੇ ਮੰਨੇ ਜਾਂਦੇ ਆਗੂ ਆ, ਇਹ ਵਰਲਡ ਦਾ ਕੋਲ ਬਣ ਚੁੱਕਿਆ। ਸੋ ਭਰਾਵੋ, ਸੋਚੋ, ਸਮਝੋ, ਅਕਲ ਨੂੰ ਹੱਥ ਮਾਰੋ, ਜਾਗੋ, ਬੌਲੇ ਨਾ ਹੋਵੋ। ਇਹੋ ਜਿਹੇ ਆਗੂ ਬਾਰ-ਬਾਰ ਨਹੀਂ ਮਿਲਦੇ ਹੁੰਦੇ। ਸੋ ਭਰਾਵੋ, ਆਪਾਂ ਆਪਣਾ ਆਗੂ ਹੱਥੋਂ ਨਹੀਂ ਗਵਾਉਣਾ ਚਾਹੁੰਦੇ। ਨਾਲ ਤਾਂ ਸਰਕਾਰ ਤੋਂ ਮੰਗਾਂ ਮਨਵਾਉਣੀਆਂ ਨੇ, ਨਾਲੇ ਅਸੀਂ ਆਪਣਾ ਆਗੂ ਵੀ ਜਿਉਂਦਾ ਰੱਖਣਾ ਚਾਹੁੰਦਾ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।